ਬਣੀ ਰਾਖੀ ਦੀ ਕਰਾ ਤੇਰੀ ਰਾਖੀ ਹੋ ਕੇ ਜੰਗ ਸਾਰੀ ਛੋਕੇ ਪਰ ਜਲਵਾਹਤ ਆਪਣੀ ਇੱਕ ਮਰਜ਼ੇ ਪਾਏ ਹੋਏ ਰਾਤ ਕਾਂ ਕੇ ਲਵਾਗੇ ਲਵਾਗੇ ਰਾਖੇ ਨਮਾ ਤੇ ਆਪਣਾ ਇੱਕ ਜ਼ਿੰਦਾਬਾਦ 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 ਹਮਤੇ ਕਿਹੜੀ ਜਥੇਬੰਦੀ ਮੇਰਾ ਨਾਮ ਹਰਜਿੰਦਰ ਸਿੰਘ ਪੀਕੇ ਜੋ ਇੱਕ ਤਗਰਾਹ ਦਾ ਜ਼ਿਲ੍ਹਾ ਦੇ ਸੈਕਟਰੀ ਆ ਜੀ ਮੈਂ ਕੀ ਮਾਮਲਾਗਾ ਜਿਹੜਾ ਤਰਨਾ ਦਿੱਤਾ ਜਾ ਮਾਮਲਾ ਜੀ ਦੇਖੋ ਇੱਕ ਪਰਿਵਾਰਕ ਮਾਮਲਾ ਹੈ ਸਾਡੇ ਆਗੂ ਨਾਲ ਸੰਬੰਧਤ ਹੈਗਾ ਰਾਮਕੋਟ ਗੁਰੂ ਦਾ ਉਦੀ ਭਤੀਜ ਨੂੰ ਹੈ ਉਹਦੇ ਭਾਈ ਲక్ష్మణ ਸਿੰਘ ਦੀ ਨੂੰ ਹੈ ਸਖਜਿੰਦਰ ਕੌਰ ਜਿਹਨੇ ਪਿਛਲੇ ਇਸੇ ਮਹੀਨੇ ਦੀ 9 ਤਰੀਕ ਨੂੰ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਜਿਹਦਾ ਕਾਰਨ ਕਰਕੇ ਉਹ 26 ਤਰੀਕ ਦੀ ਰਾਤ ਤੱਕ ਡੀਐਮਸੀ ਆ ਹਸਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਲੜਦੀ ਅੰਤੋਂ ਦੀ ਜ਼ਿੰਦਗੀ ਦਾ ਅੰਤ ਹੋ ਗਿਆ ਉਹ ਹਾਰ ਗਈ ਜ਼ਿੰਦਗੀ ਦੇ ਹੱਥੋਂ ਉਹਦੀ ਮੌਤ ਤੋਂ ਬਾਅਦ ਉਹਦੇ ਪਰਿਵਾਰ ਨੇ ਜਿਹੜਾ ਪਰਿਵਾਰ ਨੇ ਸੱਚੀਉਂ ਦੇਖਭਾਲ ਕਰਨੀ ਹੁੰਦੀ ਹੈ ਉਸੇ ਰਾਤ ਜਾ ਕੇ ਉਹਦੀ ਸ਼ਾਮ ਡੈੱਡ ਬਾਡੀ ਲੈ ਕੇ ਇੱਥੇ ਆਪਣੇ ਬਠਿੰਡੇ ਦੀ ਮੌਰਚਰੀ ਵਿੱਚ ਲਿਆ ਕੇ ਰੱਖ ਲਈ ਬਠਿੰਡੇ ਮੌਰਚਰੀ ਵਿੱਚ ਰੱਖਣ ਤੋਂ ਬਾਅਦ ਅਸੀਂ ਵੀ ਇੱਥੇ ਹਜ਼ਾਰਾਂ ਅਧਿਕਾਰੀ ਵੀ ਸਾਰੇ ਆਏ ਆ ਉਹਦੀ ਵੀਡੀਓ ਇੱਕ ਬਹੁਤ ਚੱਲ ਰਹੀ ਹੈ ਕੁੜੀ ਦੇ ਸੁਣ ਦੇਵਾਂਗੇ ਸਾਰਿਆਂ ਨੂੰ ਇਹਦੇ ਵਿੱਚ ਕੁੜੀ ਮੰਨੀ ਹੋਈ ਹੈ ਉਹ ਇਲਾਜ ਤੋਂ ਬਾਅਦ ਵੀ ਹਾਂ ਮੇਰਾ ਇਲਾਜ ਕਰਵਾਇਆ ਇਹਨਾਂ ਨੇ ਇਹਨਾਂ ਦਾ ਕੋਈ ਗੁਨਾਹ ਨਹੀਂ ਹੈਗਾ ਮੈਥੋਂ ਆਪ ਤੋਂ ਹੀ ਗਲਤੀ ਹੋਈ ਹੈ ਮੈਂ ਕੋਈ ਜਾਰੀ ਜਾਰੀ ਦੀ ਚੀਜ਼ ਨਿਗੜ ਲਈ ਇਹਦਾ ਦੋਸ਼ੀ ਕੋਈ ਨਹੀਂ ਬਣਦਾ ਮੈਂ ਖੁਦ ਦੋਸ਼ੀ ਹਾਂ ਮੈਂ ਕਿਸੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ ਇਹ ਵੀਡੀਓ ਸਾਡੇ ਕੋਲੇ ਹੈਗੀ ਹੈ ਉਧੀਆਂ ਬਹੁਤ ਸਾਰੀਆਂ ਵੀਡੀਓ ਹੋਰ ਵੀ ਆ ਜਿਹੜੀਆਂ ਅਸੀਂ ਦੇਵਾਂਗੇ ਪਰਿਵਾਰ ਨਾਲ ਸੰਬੰਧਤ ਪਿਛਲੀ ਵਾਰੀ ਵੀ ਪਿਛਲੇ ਸਾਲ ਉਹ ਸਪਰੇ ਪੀ ਗਈ ਸੀ ਇੱਕ ਵਾਰੀ ਇਹ ਘਟਨਾ ਤੋਂ ਬਾਅਦ ਜਿਹੜਾ ਰਾਮ ਸਿੰਘ 9 ਤਰੀਕ ਨੂੰ ਉਸ ਦਿਨ ਅਸੀਂ ਫਾਜ਼ਿਲਕੀਆਂ ਦੇ ਵਿੱਚ ਕੱਪੜੇ ਵੰਡਣ ਵਾਸਤੇ ਗਏ ਆ ਪਹਿਲਾਂ ਕਣਕ ਲੈ ਕੇ ਗਏ ਆ ਬਾਅਦ ਚ ਤੂੜੀ ਲੈ ਕੇ ਗਏ ਆ 9 ਤਰੀਕ ਨੂੰ ਅਸੀਂ ਕੱਪੜੇ ਲੈ ਕੇ ਤੁਰੇ ਆ ਇਧਰੋਂ ਰਾਮ ਵੀ ਸਾਡੇ ਜਥੇ ਦੇ ਵਿੱਚ ਸੀ ਨਾਲ ਉਹ ਉੱਥੇ ਕੱਪੜੇ ਵੰਡਦਾ ਫਿਰਦਾ ਜਦੋਂ ਉਹਨੂੰ ਫੋਨ ਜਾਂਦਾ ਉੱਥੇ ਵੀ ਆਏ ਕਰਕੇ ਤੇਰੀ ਭਤੀਜ ਨੇ ਉਹਨੇ ਸਪਰੇ ਪੀ ਲਈ ਉਹਨੂੰ ਉੱਥੇ ਸਿਰੇਹਾ ਜਾਂਦਾ ਉਸ ਟਾਈਮ ਦੀ ਲੋਕੇਸ਼ਨ ਉਹਦੀ ਉੱਥੋਂ ਦੀ ਹੈ ਉੱਥੋਂ ਉਹ ਆਉਂਦਾ ਆ ਕੇ ਸਾਬ ਸਭਾਲ ਦੇ ਵਿੱਚ ਉਹ ਵੀ ਸ਼ਾਮਲ ਹੁੰਦਾ ਉਹਦੇ ਵਿੱਚ ਪਰ ਉਹ ਨਹੀਂ ਬਚਦੀ ਹੈਗੀ ਕੱਲ ਜਿਹੜੀ ਪਰਸੋ ਆਥਰੇ ਅਚਾਨਕ ਐਫ ਆਈ ਆਰ ਕੱਟੀ ਕਮਾਲ ਮੰਨ ਗਏ ਅਸੀਂ 306 ਲੱਗਦੀ ਹੈ ਅਜ ਤੱਕ ਅਸੀਂ ਸੁਣਦੇ ਆਏ ਆ ਵੀ ਜਦੋਂ ਕੋਈ ਖੁਦਕਸ਼ੀ ਕਰਦਾ ਤਾਂ ਜ਼ਿੰਮੇਵਾਰ ਕੌਣ ਬਣਦਾ 306 ਵਾਲਾ ਮੁਕੱਦਮਾ ਦਰਜ ਹੁੰਦਾ ਹੈ ਆਰਾਮ ਦੀ ਕੰਧ ਨਿਕਲੀ ਹੋਈ ਹੈ ਚੁੱਲਾ ਢੋ ਢਾਢਾ ਸਾ ਹੁਕਤਾ ਵੱਡੋ ਢਾਢਾ ਖੇਤੀ ਢੋ ਢਾਢਾ ਕੋਈ ਲਾਗਾ ਦੇਗਾ ਨਹੀਂ ਹੈਗਾ ਇਹ ਖੂਨ ਦਾ ਰਿਸ਼ਤਾ ਜ਼ਰੂਰ ਹੈ ਆਰਾਮ ਦਾ ਉਹਨਾਂ ਨਾਲ ਆਰਾਮ ਦੇ ਘਰ ਵਾਲੀ ਉਹ ਸਮੇਂ ਤੇ ਹਸਪਤਾਲ ਦੇ ਵਿੱਚ ਬੈਠੀ ਉਹਦੇ ਬੱਚੇ ਨੂੰ ਦਵਾਈ ਦੋਣ ਦੇ ਲਈ ਉਹਨਾਂ ਦੋਨਾਂ ਜੀਆਂ ਨੂੰ 302 ਦੇ ਮੁਕਾਦਮੇ ਦੇ ਵਿੱਚ ਇਸ ਤਰ੍ਹਾਂ ਫਸਾਇਆ ਜਾਂਦਾ ਜਿਵੇਂ ਕੋਈ ਬਹੁਤ ਵੱਡਾ ਦੋਸ਼ ਉਹਨਾਂ ਨੇ ਕੀਤਾ ਹੁੰਦਾ ਜਿਹਦੇ 'ਚ ਅਸੀਂ ਸਾਡੀ ਜਥੇਬੰਦੀ ਵੱਲੋਂ ਇਹ ਗੱਲ ਨੂੰ ਉਵੇਂ ਲੈਂਦਾ ਕਿਉਂਕਿ ਅਸੀਂ ਲਗਾਤਾਰ ਲੰਮੇ ਸਮੇਂ ਤੋਂ ਦੇਖਦੇ ਆਉਂਦੇ ਹਾਂ ਕੋਈ ਘਟਨਾਵਾਂ ਸਾਡੇ ਨਾਲ ਵਾਪਰ ਜਾਂਦੀਆਂ ਹਨ ਗੋਲਾ ਕੀਤਾ ਜਾਂਦਾ ਜੇ ਸਾਡੇ ਕਿਸੇ ਵਿਅਕਤੀ ਤੋਂ ਕੋਈ ਫਰਕਸ਼ਾਹ ਕਰਾਇ ਵੀ ਜਾਂਦਾ ਉਹਨੂੰ ਦੋ ਤਿੰਨ ਗੁਣੇ ਵੱਧ ਪੇਸ਼ ਕਰਕੇ ਉਹਦੀ ਜ਼ਿੰਦਗੀ ਨੂੰ ਅੰਤ ਤੱਕ ਕਰਨ ਲਾਇਆ ਜਾਂਦਾ ਹੈ ਇਸ ਲਈ ਜਿਹੜਾ ਆ ਰਾਮ ਤੇ ਮੁਕੱਦਮਾ ਦਰਜ ਹੋਇਆ ਅਸੀਂ ਇੱਥੋਂ ਦੇ ਅਧਿਕਾਰੀਆਂ ਨੂੰ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦੇਣ ਦੇ ਲਈ ਆਏ ਆ ਆਓ ਤੁਸੀਂ ਇਨਕੁਆਇਰੀ ਕਰ ਲਓ ਜੇ ਆ ਰਾਮ ਉਹਦੇ ਦੋਸ਼ੀ ਸਾਬਤ ਹੁੰਦਾ ਉਹਦਾ ਪਰਿਵਾਰ ਉਹਦੇ ਦੋਸ਼ੀ ਸਾਬਤ ਹੁੰਦਾ ਅਸੀਂ ਪਰਚਾ ਨਹੀਂ ਉਹਨੂੰ ਸਜ਼ਾ ਦਿਵਾਉਣ ਤੱਕ ਅੱਡ ਲੜਾਂਗੇ ਕਿਉਂਕਿ ਸਾਡੀ ਅਸੀਂ ਵੀ ਧੀਆ ਪੜਾ ਲਿਆ ਆ ਆ ਰਾਮ ਦੇ ਆਪ ਦੇ ਵੀ ਇੱਕ ਧੀ ਹੈਗੀ ਉਹਦਾ ਉਹ ਭਾਈ ਜੀ ਦੀ ਨੂੰਹ ਹੈ ਉਹਦੇ ਦੋ ਧੀਆ ਹੈਗੀਆਂ ਉਹਨਾ ਇੱਕ ਭਾਈ ਇੱਥੇ ਵਿੱਚ ਬੈਠਾ ਹੈ ਉਹਦੇ ਕੱਲੀਆਂ ਤਿੰਨ ਧੀਏ ਇਹੋ ਜਿਹਾ ਪਰਿਵਾਰ ਹੈ ਸਾਡਾ شریف ਪਰਿਵਾਰ ਹੈ ਉਹਦੀ ਪਿੰਡ ਦੇ ਵੀ ਇਨਕੁਆਰੀ ਕਰ ਲੋ ਜੇ ਰਾਮ ਕਿੰਨੇ ਕਿਸੇ ਕੁੱਤੇ ਦੇ ਡੜਾ ਵੀ ਮਾਰਿਆ ਹੋਵੇ ਜਾਂ ਰਾਮ ਨੇ ਕਿਸੇ ਦੇ ਘਰ ਦੇ ਵਿੱਚ ਦਾਖਲ ਦਾਜੀ ਦੇ ਕੇ ਕਦੇ ਕੋਈ ਨੁਕਸਾਨ ਕੀਤਾ ਹੋਵੇ ਅਸੀਂ ਉਹਦੇ ਜ਼ਿੰਮੇਵਾਰ ਰਾਮ ਨੂੰ ਠਹਿਰਾ ਕੇ ਰਾਮ ਨੂੰ ਸਜ਼ਾ ਦਿਵਾਵਾਂਗੇ ਪਰ ਜੇ ਨਿਰਦੋਸ਼ ਨੂੰ ਸਜ਼ਾ ਮਿਲਦੀ ਹੈ ਕਿਸੇ ਹਾਲਤ 'ਚ ਵੀ ਇਹ ਸਜ਼ਾ ਅਸੀਂ ਰਾਮ ਦੇ ਪਰਿਵਾਰ ਨੂੰ ਤੇ ਰਾਮ ਨੂੰ ਨਹੀਂ ਹੋਣ ਦੇਵਾਂਗੇ ਕਿਉਂਕਿ ਉਹ ਨਿਰਦੋਸ਼ ਆ ਉਹਦੇ 'ਚ ਉਹਦੇ ਚ ਅਸੀਂ ਵੀਡੀਓ ਵਗੈਰਾ ਸਾਡੇ ਗਰੁੱਪ ਦੇ ਵਿੱਚ ਕੱਲ ਪਾਈ ਵੀ ਐ ਅੱਜ ਅਸੀਂ ਉਹ ਵੀਡੀਓ ਸਾਰੀਆਂ ਜਾਰੀ ਕਰਾਂਗੇ ਇਥੋਂ ਇਹ ਤੋਂ ਬਾਅਦ ਧਰਨੇ ਦੀ ਸਮਾਪਤੀ ਤੋਂ ਬਾਅਦ ਤੇ ਨਾਲ ਅਸੀਂ ਇੱਕ ਅਰਜੀ ਦੇ ਕੇ ਜਾਵਾਂਗੇ ਇਨਕੁਆਰੀ ਦੀ ਖਾਤਰ ਜੇ ਇਨਕੁਆਰੀ ਕਰਕੇ ਉਹ ਦੋਸ਼ੀਆਂ ਨੂੰ ਸਜ਼ਾ ਦਿੰਦੇ ਐ ਵੇ ਦੋਸ਼ੀਆਂ ਨੂੰ ਕੱਢਦੇ ਐ ਠੀਕ ਐ ਜੇ ਆਪਦੀ ਇਸ ਜਿੱਤੇ ਬਜਿੱਦਾਂ ਪ੍ਰਸ਼ਾਸਨ ਤੇ ਸਰਕਾਰ ਫਿਰ ਅਸੀਂ ਇਹ ਲੜਾਈ ਨੂੰ ਲੰਮੀ ਲੜਾਂਗੇ ਅੰਤਿਕ ਲੜਾਂਗੇ ਤੇ ਇਹਨੂੰ ਹਰ ਹਾਲਤ ਰਾਮ ਦੇ ਪਰਿਵਾਰ ਨੂੰ ਰਾਹਤ ਦਿਵਾਵਾਂਗੇ ਦੇ ਵਿੱਚ ਕਾਰਨ ਕੀ ਸੰਗਜ਼ਮ ਪੁਲਿਸ ਕਿਉਂ ਇਸ ਤਰ੍ਹਾਂ ਕਰ ਰਹੀ ਹੈ ਦੇਖੋ ਤੁਸੀਂ ਕਮਾਲ ਮੰਨੋਗੇ ਸਾਡੇ ਕੁਝ ਬੰਦੇ ਤੇ ਕੇਸ ਬਣਿਆ ਪਹਿਲਾਂ ਵੀ ਬਣਦੇ ਆ ਬਹੁਤ ਸਾਰੇ ਕੇਸ ਬਹੁਤ ਵਾਰੀ ਅਸੀਂ ਜੇਲਾ ਦੇ ਵਿੱਚ ਗਏ ਆ 9-10 ਮਹੀਨੇ ਹੋ ਗਏ ਇੱਕ ਮਾਮੂਲੀ ਕੇਸ ਬਣਿਆ ਉਹਦੇ ਜੋ ਅੰਦਰ ਬੈਠੇ ਉਹਨਾਂ ਜਵਾਨ ਤੇ ਨਹੀਂ ਹੋਣਦੇ ਰਹੇ ਦੂਜੇ ਨੰਬਰ ਦੀ ਗੱਲ ਹੈ ਜੇਠੂ ਕਿਹੜਾ ਨਿੱਕਾ ਜਿਹਦਾ ਭਤੀਜਾ ਪੁਲਿਸ ਪੁਲਿਸ ਮੁਲਾਜ਼ਮ ਦੇ ਵਿੱਚ ਹੈ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹੈ ਉਹਦੇ ਸੱਟਾਂ ਮਾਰ ਜਾਂਦੇ ਆ ਉਹਦਾ ਕੋਈ ਹਜੇ ਤਿਕਰ ਫੜਨ ਫੜਾਈ ਵਾਲੀ ਗੱਲ ਹੀ ਹੈ ਨਹੀਂ ਉਧਰਲੇ ਪਾਸੇ ਨੂੰ ਤੁਰ ਰਹੇ ਆ ਇਹ ਆ ਬੂਟਾ ਵੱਲੋਂ ਹੈ ਸਾਡਾ ਆਗੂ ਹੈ ਪਲਾਕ ਦਾ ਉਹਦੇ ਮੁੰਡੇ ਨੂੰ ਘਰੇ ਜਾ ਕੇ ਗੁੰਡੇ ਕੁੱਟਿਆ ਹੈ ਕਿਸੇ ਨੇ ਅਜੇ ਤੱਕ ਬਾਤ ਨਹੀਂ ਪੁੱਛੀ ਹੈਗੀ ਪਰ ਸਾਡੇ ਆਰਾਮ ਨੂੰ ਬੇਦੋਸ਼ੇ ਨੂੰ ਚਾਕੇ 302 ਦੇ ਮਕਾਦਮੇ ਵਿੱਚ ਡਾਉਣਾ ਇਹ ਤੁਸੀਂ ਹਸਾਬਕਤਾ ਆ ਵੀ ਲਾ ਸਕਦੇ ਹੋ ਸਰਕਾਰ ਤੇ ਪ੍ਰਸ਼ਾਸਨ ਸਾਡੇ ਨਾਲ ਕਿਹੜੀ ਰੰਜਿਸ਼ ਕੱਢਣ ਤੇ ਲੱਗਿਆ ਹੋਇਆ ਹੈ